ਭਗਵਾਨ ਕੀ ਜੈ। ਹਰ ਹਰ ਮਹਾਦੇਵ।
Shri Durga Mandir Phase 10 ਵਿਖੇ ਹਰ ਸੋਮਵਾਰ ਨੂੰ ਲੰਗਰ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਦੇ ਚੱਲਦੇ ਹੋਏ ਅੱਜ ਸਾਵਣ ਦਾ ਮਹੀਨਾ ਖਤਮ ਹੋਣ ਤੋਂ ਬਾਅਦ ਵੀ ਸੋਮਵਾਰ ਦੇ ਦਿਨ ਲੰਗਰ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸੰਗਤ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿੱਤਾ ਗਿਆ। ਇਸ ਸੰਬੰਧਿਤ ਮੰਦਰ ਕਮੇਟੀ ਨਾਲ ਕੀਤੀ ਖਾਸ ਗੱਲਬਾਤ।
ਅੱਜ ਦਾ ਹੀ ਜਿਹੜਾ ਹੈਗਾ ਸਾਡਾ ਤੇ ਹੁਣ ਮਤਲਬ ਚਲੋ ਸਾਰਿਆਂ ਦਾ ਹੀ ਹੈ ਉਹ ਤਾਂ ਜੋ ਹੈਗਾ ਪ੍ਰੋਗਰਾਮ ਤੇ, ਪਰ ਇਹ ਹੈ ਵੀ ਸਾਡਾ ਚਲੋ ਫੇਰ ਵੀ ਥੋੜੀ ਜਿਹੀ ਸੰਗਤ ਘਟ ਜਾਂਦੀ ਹੈ, ਕਿਉਂਕਿ ਪਹਿਲਾਂ ਪੂਰੇ ਹੋ ਜਾਂਦੇ ਆ ਨਾ ਆਪਣੇ ਸਾਵਣ ਦੇ, ਉਹਦੇ ਕਰਕੇ ਘਟ ਜਾਂਦੀ ਹੈ। ਪਰ ਫੇਰ ਵੀ ਚਲੋ ਸਾਡਾ ਫੇਰ ਵੀ ਬਹੁਤ ਵਧੀਆ ਰਿਹਾ ਅੱਜ ਰਸ਼, ਸਵੇਰ ਦਾ ਟਾਈਮ ਸਾਰਾ ਦਿਨ ਰਸ਼ ਰਿਹਾ ਤੇ ਹੁਣ ਵੀ ਸਾਡਾ ਲੰਗਰ ਹੈ ਤੇ ਅੱਜ ਲਾਸਟ ਲੰਗਰ ਹੈ ਸਾਡਾ।
ਸ਼ਿਵਾਲੇ 'ਚ ਅਸ਼ਟ ਧਾਤੂ ਦੀ ਜਿਹੜੀ ਹੈ ਪਰਤ ਚੜਾਈ ਗਈ ਹੈ, ਅੱਗੇ ਕੀ ਕੀ ਪਲੈਨਿੰਗ ਉਹਦੀ ਜੇ ਸ਼ਿਵਾਲੇ ਦੀ ਗੱਲ ਕੀਤੀ ਜਾਏ, ਕਿਸ ਤਰ੍ਹਾਂ?
ਅਜੇ ਤਾਂ ਜੀ ਉਹ ਮਤਲਬ ਉਹ ਵੀ ਕਿਸੇ ਆਪਣੇ ਦਾਨੀ ਨੇ ਕੀਤਾ ਜੋ ਕੀਤਾ, ਪਰ ਗੁਪਤ ਰੱਖਿਆ ਨਾਮ ਵੀ, ਉਹ ਕਹਿੰਦੇ ਨਾਮ ਨਾ ਦੱਸੋ ਵੀ ਅਸੀਂ ਆਪ ਹੀ ਸੇਵਾ ਕਰਨੀ ਹੈ। ਤੇ ਬਾਕੀ ਸਾਡਾ ਹੁਣ ਅੱਗੇ ਹੈਗਾ ਚਾਂਦੀ ਦਾ ਕਰਕੇ, ਤੇ ਅਸੀਂ ਹੋਰ ਕੋਈ ਜਿੰਨਾ ਕੁ ਹੋ ਸਕਦਾ ਵੀ ਸਾਨੂੰ ਸਭ ਤੋਂ ਵੱਡਾ ਇੱਥੇ ਡਰ ਹੈ ਸਾਡਾ ਬਾਹਰ ਸ਼ਿਵਾਲੇ ਹੋਣ ਕਰਕੇ ਚੋਰੀ ਦਾ ਬੜਾ ਡਰ ਹੈ ਸਾਨੂੰ। ਉਸ ਕਰਕੇ ਉਹਦੇ ਹਿਸਾਬ ਨਾਲ ਹੀ ਸਾਨੂੰ ਸੇਫਟੀ ਦੇ ਹਿਸਾਬ ਨਾਲ ਹੀ ਇਹਦਾ ਜੋ ਵੀ ਆਪਾਂ ਅੱਗੇ ਜਿੰਨਾ ਵੀ ਕਰਾਂਗੇ ਉਹਦੇ ਹਿਸਾਬ ਨਾਲ ਹੀ ਕਰ ਸਕਦੇ ਹਾਂ।
ਪ੍ਰਧਾਨ ਜੀ, ਲੰਗਰ ਦੇ ਵਿੱਚ ਕੀ ਕੀ ਅੱਜ ਵਰਤਾਇਆ ਗਿਆ ਹੈਗਾ, ਕਿਉਂਕਿ ਅੱਜ ਆਖਰੀ ਸੋਮਵਾਰ ਹੈਗਾ?
ਲੰਗਰ ਦਾ ਜੀ ਅੱਜ ਅਸੀਂ ਤਾਂ ਆਪਣੇ ਵੱਲੋਂ ਬਹੁਤ ਜ਼ਿਆਦਾ ਵਧੀਆ ਕੀਤਾ ਹੋਇਆ ਵੀ ਆਪਣੇ ਵੱਲੋਂ ਦਾਲ ਵੀ ਹੈ, ਸਾਡੇ ਨਾਲ ਮਾਲ ਪੂੜੇ ਹੈ, ਨਾਲ ਆਲੂ ਵਾਲੀ ਸਬਜ਼ੀ ਹੈ ਤੇ ਨਾਲ ਪੂਰੀ ਹੈ, ਛੋਲੇ ਹੈ ਤੇ ਨਾਲ ਉਹਦੇ ਆਪਣਾ ਖੀਰ ਹੈ ਜੀ ਸਾਡਾ ਅੱਜ।
ਆਸਥਾ ਦੀ ਗੱਲ ਕਰੀਏ, ਇੱਥੇ ਸੰਗਤ ਨੂੰ ਮਤਲਬ ਕਿ ਕਹਿਣਾ ਨਹੀਂ ਪੈਂਦਾ, ਆਪ ਹੀ ਸੰਗਤ ਆਉਂਦੀ ਹੈ। ਕੀ ਕਹਿਣਾ ਚਾਹੋਗੇ ਕਿ ਆਸਥਾ ਦੀ ਗੱਲ ਇੱਥੇ?
ਦੇਖੋ ਜੀ, ਆਸਥਾ ਹੀ ਹੈ ਲੋਕਾਂ ਦੀ ਜਿਹੜਾ, ਕਿਉਂਕਿ ਸਾਡਾ ਜਿਹੜਾ ਹੈਗਾ 3-4 ਸਾਲ ਤੋਂ ਅਸੀਂ ਚਲੋ ਜਿੱਦਾਂ ਵੀ ਸਾਰੇ ਰਲ ਮਿਲ ਕੇ ਕੰਮ ਕਰ ਰਹੇ ਹਾਂ ਤੇ ਸਾਰੀ ਜਿਹੜੀ ਸਾਡੀ ਸੰਸਥਾ ਹੈਗੀ ਹੈ, ਜਿੰਨੀ ਵੀ ਦੁਰਗਾ ਮੰਦਿਰ ਦੀ ਕਮੇਟੀ, ਮਹਿਲਾ ਮੰਡਲ ਹੈ, ਚਾਹੇ ਮਤਲਬ ਸਾਡਾ ਹੈਗਾ, ਅਸੀਂ ਸਾਰੇ ਰਲ ਮਿਲ ਕੇ ਬੜਾ ਵਧੀਆ ਕੰਮ ਕਰ ਰਹੇ, ਜਿਹਦੇ ਨਾਲ ਲੋਕਾਂ ਦਾ ਬੜਾ ਸਹਿਯੋਗ ਮਿਲ ਰਿਹਾ, ਲੋਕ ਬੜੇ ਖੁਸ਼ ਹੈ ਇਸ ਚੀਜ਼ ਤੇ, ਕਿਉਂਕਿ ਸਾਡਾ ਕੋਈ ਪ੍ਰੋਫਿਟ ਵਾਲਾ ਨਹੀਂ ਹੈ, ਕੋਈ ਸਾਡਾ ਪਰਸਨਲ ਨਹੀਂ ਕਿਸੇ ਦਾ ਹੈਗਾ, ਸਾਰਿਆਂ ਦਾ ਹੈਗਾ ਵੀ ਲੋਕਾਂ ਦੇ ਲਈ ਅਸੀਂ ਕੰਮ ਕਰ ਰਹੇ, ਨਾ ਕਿ ਆਪਣੇ ਕਿਸੇ ਪਰਸਨਲ ਕਿਸੇ ਦੇ ਘਰ ਦੇ ਲਈ ਹੈ ਜਾਂ ਕਿਸੇ ਪਰਸਨਲ ਬੰਦੇ ਦਾ ਹੈਗਾ। ਆਹੀ ਸਾਰੇ।
ਇੱਕ ਪ੍ਰਧਾਨ ਜੀ, ਕਈ ਵਾਰ ਨਾ ਲੋਕ ਜੋ ਦਾਨ ਦਿੰਦੇ ਆ, ਉਹ ਕਹਿੰਦੇ ਕਿ ਪਤਾ ਨੀ ਦਾਨ ਲੱਗਦਾ ਕਿਤੇ ਸਹੀ ਕਿ ਨਹੀਂ ਲੱਗਦਾ। ਜੇ ਤੁਹਾਨੂੰ ਕੋਈ ਦਾਨ ਦਿੰਦਾ, ਕਿਆ ਉਹ ਹੱਕ ਰੱਖਦਾ ਹੈ ਕਿ ਬਈ ਕਿਆ ਪੁੱਛ ਸਕੇ ਕਿ ਕਿੱਥੇ ਲੱਗਿਆ ਜਾਂ ਸਾਡਾ ਕਿਸ ਜਗ੍ਹਾ ਤੇ ਤੁਸੀਂ ਖਰਚ?
ਦੇਖੋ ਜੀ, ਸਾਡੀ ਅੱਜ ਤੱਕ ਤਾਂ ਕੋਸ਼ਿਸ਼ ਰਹੀ ਹੈ ਵੀ ਜਿਹਨੇ ਜਿੱਦਾਂ ਦਾਨ ਦਿੱਤਾ ਹੈ, ਜਿਸ ਚੀਜ਼ ਲਈ ਦਿੱਤਾ ਹੈ, ਅਸੀਂ ਉਹੀ ਉਹਦਾ ਕੰਮ ਕਰਕੇ ਦਿੱਤਾ ਹੈ। ਤੇ ਅਸੀਂ ਉਸ ਪੈਸੇ ਨੂੰ ਹੋਰ ਪਾਸੇ ਨਹੀਂ ਵਰਤੀਦਾ ਕਦੀ ਵੀ। ਜਿੱਥੇ ਤੱਕ ਮਤਲਬ ਸਾਡੀ ਤਾਂ ਵੱਧ ਤੋਂ ਵੱਧ 95% ਸਾਡੀ ਕੋਸ਼ਿਸ਼ ਇਹੀ ਰਹੀ ਹੈ ਵੀ ਆਹੀ ਉਹ ਪੈਸਾ ਉੱਥੇ ਹੀ ਲੱਗੇ ਜਿੱਥੇ ਜਿਹਨੇ ਜਿਸ ਖਾਤਰ ਦਾਨ ਦਿੱਤਾ ਹੋਇਆ ਸਾਨੂੰ। ਤੇ
ਕਿਉਂਕਿ ਦਾਨੀ ਨੂੰ ਹੱਕ ਹੈਗਾ ਪੁੱਛ ਸਕਦਾ ਤੁਹਾਨੂੰ ਕਿ
ਸਾਨੂੰ ਜੀ, ਸਾਨੂੰ ਤਾਂ ਇੱਕ ਦੋ ਵਾਰੀ ਤੋਕੀ ਸਾਹਿਬ ਨੂੰ, ਸਾਡੇ ਜਨਰਲ ਸੈਕਟਰੀ ਸਾਹਿਬ, ਇਹਨਾਂ ਨੂੰ ਪੁੱਛ ਲਿਆ ਵੀ ਸਾਡੀ 100 ਰੁਪਏ ਦੀ ਗੁਪਤ ਦਾਨ ਦੀ ਪਰਚੀ ਸੀਗੀ, ਉਹ ਕਹਿੰਦੇ ਮੇਰੀ ਪਰਚੀ ਸੀਗੀ, ਦੱਸੀ ਨਹੀਂ। ਉਹ ਫਿਰ ਤੋਕੀ ਸਾਹਿਬ ਨੇ ਕਿਹਾ ਵੀ ਦੱਸੋ ਕਿਸ ਨਾਂ ਤੇ ਹੈ, ਉਹ ਨਾਂ ਤੇ ਹੋਰ ਕਿਸੇ ਤੇ ਸੀਗੀ, ਤੇ ਉਹਦੇ ਕਰਕੇ ਉਹ ਵੀ ਆਈ। ਇੱਥੇ ਤੱਕ ਵੀ ਸਾਡਾ ਹਿਸਾਬ ਕਿਤਾਬ ਹੁਣ ਇੱਥੇ ਮੰਦਰ ਦਾ ਹੈਗਾ ਵੀ ਆਹੀ ਰੁਪਈਆ ਰੁਪਈਆ ਦਾ ਹਿਸਾਬ ਹੈਗਾ ਸਾਡਾ।
ਸਰ, ਕੀ ਕਹਿਣਾ ਚਾਹੋਗੇ?
ਮੈਂ ਬਸ ਇਹ ਕਹਿਣਾ ਤਾਂ ਕੀ ਚਾਹੁੰਦੇ ਆ, ਮੰਦਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਬਲਿਕ ਆਉਂਦੀ ਜਾਂਦੀ ਹੈ। ਮੈਂ ਸਾਰਾ ਦਿਨ ਤਕਰੀਬਨ ਬੈਠਦਾ ਇੱਥੇ। ਜਿਹੜਾ ਕੋਈ ਦਾਨੀ ਪੁਰਸ਼ ਆਉਂਦਾ ਹੈ ਸਾਡੇ ਇੱਥੇ, ਉਹ ਦਾਨ ਦੇ ਕੇ ਜਾਂਦਾ। ਉਹ ਜਿਸ ਪਰਪਸ ਲਈ ਦਾਨ ਦਿੰਦਾ, ਕਹਿੰਦਾ ਮੇਰਾ ਖੀਰ 'ਚ ਪਾ ਦਿਓ, ਮੇਰੀ ਖੰਡ ਪਾ ਦਿਓ, ਮੇਰਾ ਦੁੱਧ ਪਾ ਦਿਓ ਖੀਰ 'ਚ, ਮੇਰੇ ਛੋਲੇ ਹੈ ਜੀ, ਲੰਗਰ ਲਾਇਆ ਸੀ ਚਨੇ, ਕਾਬਲੀ ਚਨੇ ਦਾ। ਤੇ ਬਹੁਤ ਹੀ ਵਧੀਆ ਪ੍ਰੋਗਰਾਮ। ਕਈਆਂ ਨੇ ਸਾਨੂੰ ਕਿਹਾ ਵੀ, ਕਹਿੰਦੇ ਯਾਰ ਤੁਸੀਂ ਪੰਜ ਮੰਗਲ ਸੋਮਵਾਰ ਮਨਾ ਰਹੇ ਹੋ, ਲੋਕ ਤਾਂ ਚਾਰ ਬਣਾਏ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਖੁੱਲੇ ਦਿਲ ਨਾਲ ਬਣਾਵਾਂਗੇ, ਅਸੀਂ ਪੰਜ ਹੀ ਕਰਾਂਗੇ। ਮੈਂ ਕੋਈ ਨੇੜੇ ਹੈ, ਅਸੀਂ ਆਦੀ ਦੇਖ ਰਹੇ ਹੋ ਤੁਸੀਂ ਬਰਸਾਤ ਦੇ ਬਾਵਜੂਦ ਵੀ, ਬਾਰਿਸ਼ ਹੋਣ ਦੇ ਬਾਵਜੂਦ ਵੀ ਮੰਦਰ ਦੇ ਵਿੱਚ ਰਸ਼ ਹੈ। ਔਰ ਸ਼ਿਵਾਲਾ ਹੈ, ਸ਼ਿਵਾਲਾ ਦੇਖੋ ਤੁਸੀਂ ਦੇਖ ਹੀ ਰਹੇ ਹੋ ਕਿ ਉੱਥੇ ਅਸੀਂ ਪਿੱਤਲ ਦਾ ਬਣਾਇਆ, ਉਹ ਤੇ 80-90 ਹਜ਼ਾਰ ਰੁਪਏ ਲਾਇਆ। ਉਹ ਕਿਸੇ ਦਾਨੀ ਪੁਰਸ਼ ਨੇ ਦਾਨ ਦਿੱਤਾ ਹੈ ਤੇ ਉਹਨੇ ਕਿਹਾ ਵੀ ਮੇਰਾ ਨਾਮ ਗੁਪਤ ਰੱਖਿਓ, ਅਸੀਂ ਉਹਦਾ ਨਾਮ ਗੁਪਤ ਰੱਖਿਆ। ਬਾਕੀ ਬੜੀ ਸ਼ਰਧਾ ਨਾਲ ਲੋਕ ਆ ਜਾ ਰਹੇ ਹੈ, ਖਾ ਪੀ ਰਹੇ ਹੈ, ਆਪਣਾ ਸ਼ਿਵਰਾਤਰੀ ਮਨਾ ਰਹੇ ਹੈ।
ਠੀਕ ਹੈ ਸਰ। ਸਰ, ਕੀ ਕਹਿਣਾ ਚਾਹੋਗੇ?
ਬਸ ਵਿਜੇ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜੋ ਪ੍ਰੋਗਰਾਮ ਹੈ, ਤੁਸੀਂ ਦੇਖ ਰਹੇ ਹੋ ਦਿਨ ਪਰ ਦਿਨ, ਜਿਸ ਤਰ੍ਹਾਂ ਅੱਜ ਲਾਸਟ ਸੋਮਵਾਰ ਹੈ ਸੰਗਰਾਂਦ ਦੇ ਹਿਸਾਬ ਨਾਲ, ਤੇ ਇਸ ਕਰਕੇ ਸੰਗਤ ਫੇਰ ਵੀ ਉਸੇ ਤਰ੍ਹਾਂ ਆ ਰਹੀ ਹੈ ਜਿਸ ਤਰ੍ਹਾਂ ਪੂਰਨਮਾਸੀ ਦੇ ਹਿਸਾਬ ਨਾਲ ਸ਼ਰਧਾਲੂ ਇਕੱਠੇ ਹੋ ਕੇ ਆਉਂਦੇ ਸੀ। ਅਸੀਂ ਇਹੀ ਕਹਾਂਗੇ ਵੀ ਸੰਗਤ, ਸਾਡੇ ਮੰਦਿਰ ਨੂੰ ਬੜਾ ਵੱਡਾ ਉਤਸ਼ਾਹ ਮਿਲਦਾ, ਕਮੇਟੀ ਨੂੰ ਉਤਸ਼ਾਹ ਮਿਲਦਾ ਕਿ ਸੰਗਤ ਬਹੁਤ ਅੱਗੇ ਤੋਂ ਵੱਧ ਤੋਂ ਵੱਧ ਜੁੜ ਰਹੀ ਹੈ।
ਸ਼ਰਮਾ ਜੀ, ਆਪਾਂ ਦੇਖਦੇ ਹੈਗੇ ਬੜੇ ਡੈਡੀਕੇਟਲੀ ਤੁਸੀਂ ਤਾਂ ਲੰਗਰ ਦੀ ਸੇਵਾ ਕਰਦੇ ਹੋ ਭਾਂਡੇ ਵਰਤਾਨ ਦੀ। ਕਿਵੇਂ ਤੁਸੀਂ ਇੱਥੇ ਹੀ ਪਰਮਾਨੈਂਟ ਤੁਸੀਂ ਲੱਗੇ ਹੋ ਬੜੇ ਡੈਡੀਕੇਟਲੀ, ਕਿੱਦਾਂ ਪਰਿਵਾਰ ਵੱਲੋਂ ਕਿੱਦਾਂ ਸਹਿਯੋਗ ਰਹਿੰਦਾ ਕਿ ਵੀ ਤੁਸੀਂ ਬਾਹਰ ਭਾਂਡੇ ਲੱਗੇ ਰਹਿੰਦੇ ਹੋ, ਇੱਦਾਂ ਕਹਿੰਦੇ ਨਹੀਂ ਤੁਹਾਨੂੰ?
ਦੇਖੋ ਜੀ, ਇਹ ਮਤਲਬ ਇਹ ਗੱਲ ਹੁੰਦੀ ਹੈ, ਕੋਈ ਰਸ਼ ਜ਼ਿਆਦਾ ਹੁੰਦਾ ਤੇ ਇਸ ਕਰਕੇ ਹਰੇਕ ਬੰਦਾ ਅਪਰੋਚ ਹੀ ਆਉਂਦਾ, ਹਰੇਕ ਆ ਕੇ ਪਲੇਟਾਂ ਚੱਕਣ ਦੀ ਕੋਸ਼ਿਸ਼ ਕਰਦਾ। ਅਸੀਂ ਬਕਾਇਦਾ ਸਿਸਟਮ ਦੇ ਨਾਲ ਉਹਨੂੰ ਦਿੰਦੇ ਆ। ਠੀਕ ਹੈ, ਕਈ ਬੰਦੇ ਆਉਂਦੇ ਆ ਜਿਹੜੇ ਬਜ਼ੁਰਗ ਆ, ਹੋਰ ਆ, ਉਹਨਾਂ ਨੂੰ ਅਸੀਂ ਆਪਣੇ ਆਪ ਪਲੇਟਾਂ ਦੇ ਕੇ ਉਹਨਾਂ ਲਈ ਕੁਰਸੀਆਂ ਰੱਖੀਆਂ, ਉਹ ਕੁਰਸੀਆਂ ਤੇ ਬਿਠਾਈ।
ਘਰ ਦੇ ਨਹੀਂ ਕਹਿੰਦੇ ਤੁਸੀਂ ਭਾਂਡਿਆਂ ਦੀ ਡਿਊਟੀ ਕਰਦੇ ਹੋ?
ਨਹੀਂ, ਨਹੀਂ, ਘਰ ਦੇ ਨੇ ਕਿਆ ਕਹਿਣਾ ਜੀ? ਚਲੋ ਤੁਸੀਂ ਕਹਿ ਸਕਦੇ, ਪ੍ਰੈਸ ਵਾਲੇ ਜੋ ਮਰਜ਼ੀ ਕਹਿ ਸਕਦੇ।
ਠੀਕ ਹੈ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਾਂਗੇ, ਦੇਖੋ ਅੱਜ ਸ਼ਿਵਾਲੇ 'ਚ ਸਾਡਾ ਅਸ਼ਟ ਧਾਤੂ ਦਾ ਬਹੁਤ ਅੱਛਾ ਲੱਗਿਆ। ਹੁਣ ਚਾਂਦੀ ਦਾ ਵੀ ਕਹਿ ਰਹੇ ਲਗਾਉਣ ਨੂੰ, ਪਰ ਅਸੀਂ ਨਹੀਂ ਲਗਾ ਰਹੇ ਕਿਉਂਕਿ ਚੋਰੀ ਹੋਣ ਦਾ, ਜਿੱਦਾਂ ਸ਼ਰਮਾ ਜੀ ਨੇ ਕਿਹਾ ਹੈ ਕਿ ਚੋਰੀ ਹੋ ਸਕਦੀ ਹੈ, ਤਾਂ ਇਸ ਕਰਕੇ ਨਹੀਂ। ਬਾਕੀ ਸਾਡਾ ਸਾਵਣ ਦੇ ਜਿਹੜੇ ਸੋਮਵਾਰ ਚੱਲੇ ਸੀਗੇ, ਅਸੀਂ ਬੜੇ ਅੱਛੇ ਤਰੀਕੇ ਨਾਲ ਕੀਤੇ, ਸਾਡਾ ਹਵਨ ਵੀ ਹੋਇਆ ਔਰ
ਤੇ ਮੈਮ, ਜਨਮਾਸ਼ਟਮੀ ਤੁਹਾਡੀ ਬਹੁਤ ਖਾਸ ਹੁੰਦੀ ਹੈ ਫੇਜ਼ 10 ਦੀ ਮੰਦਰ ਦੀ, ਇਸ ਵਾਰ ਕਿੱਦਾਂ ਦੀ ਤਿਆਰੀ?
ਇਸ ਵਾਰੀ ਹੋਰ ਵੀ ਅੱਛੀ, ਸਾਰੀ ਡੀਜੇ ਵਗੈਰਾ ਆ ਰਿਹਾ ਹੈ ਔਰ ਬਹੁਤ ਅੱਛੇ ਤਰੀਕੇ ਨਾਲ ਕਰਾਂਗੇ। ਸਾਡਾ ਮੈਡਮ ਹੈਗੇ ਨਾਲ, ਇਹ ਕਰਾ ਰਹੇ।
ਤੇ ਚੀਫ ਗੈਸਟ ਕੌਣ ਹੋਣਗੇ?
ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ।
ਉਹੀ ਹੋਣਗੇ ਚੀਫ ਗੈਸਟ?
ਇਸ ਵਾਰ ਕੋਈ ਵਧੀਆ ਚੀਜ਼ ਕੀ ਦੇਖਣ ਨੂੰ ਮਿਲੂਗੀ ਅਲੱਗ ਕੋਈ ਜਨਮਾਸ਼ਟਮੀ
ਅਲੱਗ ਚੀਜ਼, ਇਸ ਵਾਰੀ ਜਿਹੜੇ ਪ੍ਰੋਗਰਾਮ ਹੈ ਉਹ ਡਿਫਰੈਂਟ ਹੈਗੇ ਕਾਫੀ। ਕੱਥਕ ਵੀ ਹੈਗਾ, ਇੱਕ ਮੋਰ ਦਾ ਵੀ ਕੋਈ ਡਾਂਸ ਹੈਗਾ ਇੱਕ, ਔਰ ਇੱਕ ਸਾਡੀ ਉਹ ਹੈਗਾ ਨਾਟਕ ਹੈਗਾ ਬਹੁਤ ਅੱਛਾ।
ਇਹ ਸਾਰੇ ਬੱਚੇ ਹੀ ਕਰਨਗੇ, ਲੋਕਲ ਹੀ ਬੱਚੇ?
ਨਹੀਂ, ਬੱਚੇ, ਲੋਕਲ ਬੱਚੇ, ਸਾਰੇ 10 ਵਜੇ ਦੇ ਬੱਚੇ।
ਕੋਈ ਬਾਹਰੋਂ ਕਲਾਕਾਰ?
ਬਾਹਰੋਂ ਕੋਈ ਕਲਾਕਾਰ ਨਹੀਂ, ਅਸੀਂ ਆਪ ਹੀ ਕਰਾਂਗੇ ਸਾਰਾ।